ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਪਹੁੰਚੇ ਹਾਂ ਜਬੋ ਜੋਧਪੁਰ ਰਮਾਣਾ ਪਿੰਡ ਦੇ ਵਿੱਚ ਐਨ ਐਚ ਚੁਰੰਜਾ, ਜਿਹੜੀ ਅਕਸਰ ਹੀ ਵਿਵਾਦਾਂ 'ਚ ਰਹਿੰਦੀ ਹੈ, ਕਿਉਂਕਿ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਵੱਖ-ਵੱਖ ਯੂਨੀਅਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਅੱਜ ਪਿੰਡ ਵਾਸੀਆਂ ਵੱਲੋਂ, ਕਿਉਂਕਿ ਪਿੰਡ ਦੋ ਪਾਸੇ ਸਾਈਡਾਂ ਤੇ ਵੰਡਿਆ ਗਿਆ, ਉਹਨਾਂ ਪਿੰਡ ਵਾਸੀਆਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਨਾਲ ਕਿਸਾਨ ਯੂਨੀਅਨ ਦੇ ਆਗੂ ਵੀ ਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਜਿਹੜੇ ਰਸਤੇ ਆ ਸਾਨੂੰ, ਕਿਉਂਕਿ ਤਿੰਨ ਸੜਕਾਂ ਉੱਥੇ ਲੱਗਦੀਆਂ ਵਾ, ਤੇ ਉਹ ਕਹਿੰਦੇ ਸਾਨੂੰ ਤਿੰਨ ਰਸਤੇ ਮਿਲਣੇ ਚਾਹੀਦੇ ਆ। ਹਾਲਾਂਕਿ ਤਹਿਸੀਲਦਾਰ ਗੁਰਮੁਖ ਸਿੰਘ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੀ ਸਾਰੀ ਜਾਣਕਾਰੀ ਆ ਪਹਿਲਾਂ ਪਿੰਡ ਵਾਸੀਆਂ ਨੂੰ ਦਿੱਤੀ ਗਈ ਸੀ, ਨਕਸ਼ੇ ਵੀ ਦਿਖਾਏ ਗਏ ਸੀ। ਪਰ ਦੂਸਰੇ ਪਾਸੇ ਪਿੰਡ ਦੇ ਜਿਹੜੇ ਆਗੂ ਆ, ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਸੀ, ਨਾ ਹੀ ਕੋਈ ਨਕਸ਼ਾ ਦਿਖਾਇਆ ਗਿਆ। ਡਿਪਟੀ ਕਮਿਸ਼ਨਰ ਬਠਿੰਡਾ ਨੂੰ ਵੀ ਪਿਛਲੇ ਦਿਨੀ ਅਸੀਂ ਮੰਗ ਪੱਤਰ ਵੀ ਦਿੱਤਾ, ਮੁਲਾਕਾਤਾਂ ਵੀ ਕੀਤੀਆਂ ਸੀ ਕਿ ਇਹ ਜਿਹੜਾ ਸਾਡਾ ਮਸਲਾ ਹੱਲ ਕੀਤਾ ਜਾਵੇ, ਕਿਉਂਕਿ ਜਿਹੜਾ ਇੱਕ ਰਸਤਾ ਉੱਥੇ ਟ੍ਰੈਫਿਕ ਵੀ ਜਾਵੇਗਾ ਤਾਂ ਆਉਣ ਜਾਣ ਵਾਲੇ ਸਕੂਲੀ ਬੱਚਿਆਂ ਨੂੰ ਵੀ ਬਹੁਤ ਵੱਡੀ ਸਮੱਸਿਆ ਆਵੇਗੀ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਮਾਨਸਾ ਰੋਡ ਤੇ ਜਿਹੜਾ ਅੰਡਰ ਬ੍ਰਿਜ ਆ, ਜਦੋਂ ਬਾਰਿਸ਼ਾਂ ਹੁੰਦੀਆਂ ਤੇ ਉਹ ਭਰ ਜਾਂਦਾ, ਜਿਹੜਾ ਸਾਰਾ ਟ੍ਰੈਫਿਕ ਆ, ਚਾਹੇ ਮਾਨਸਾ ਰੋਡ ਮਾਨਸਾ ਦੀ ਗੱਲ ਕਰ ਲਈਏ ਚਾਹੇ ਤਲਵੰਡੀ ਸਾਬੋ ਦੀ, ਉਹ ਸਾਰਾ ਜੋਧਪੁਰ ਰਮਾਣਾ ਦੇ ਵਿੱਚ ਦੀ ਹੋ ਕੇ ਗੁਜ਼ਰਦਾ ਤੇ ਜਦੋਂ ਉਹ ਅੰਡਰ ਬ੍ਰਿਜ ਭਰ ਜਾਵੇਗਾ ਤੇ ਸਾਨੂੰ ਬਹੁਤ ਵੱਡੀ ਸਮੱਸਿਆ ਆਵੇਗੀ। ਰਸਤਾ ਤਿੰਨ ਰਸਤੇ ਮਿਲਣੇ ਚਾਹੀਦੇ, ਜਿਸ ਨੂੰ ਲੈ ਕੇ ਇੱਥੇ ਪਿੰਡ ਵਾਸੀਆਂ ਵੱਲੋਂ, ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਤਹਿਸੀਲਦਾਰ ਗੁਰਮੁਖ ਸਿੰਘ ਨੇ ਕਿਹਾ ਕਿ ਸਾਡੇ ਅਸੀਂ ਐਨਐਚਏ ਦੇ ਅਧਿਕਾਰੀ ਸੱਦੇ ਹੋਏ ਆ, ਉਹਨਾਂ ਨਾਲ ਗੱਲਬਾਤ ਚੱਲ ਰਹੀ ਆ, ਇਹਨਾਂ ਦਾ ਮਸਲਾ ਜ਼ਰੂਰ ਹੱਲ ਕੀਤਾ ਜਾਵੇਗਾ। ਇਸ ਮਾਮਲੇ ਵਿੱਚ ਗੁਰਮੁਖ ਸਿੰਘ ਤਹਿਸੀਲਦਾਰ ਦਾ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ, ਕੀ ਮਾਮਲਾ?
ਹਾਂਜੀ, ਮੇਰਾ ਨਾਮ ਸੁਖਜਿੰਦਰ ਰਮਾਣਾ ਜੀ। ਇੱਥੇ ਸਾਡਾ ਜੋਧਪੁਰ ਰਮਾਣਾ ਪਿੰਡ ਹੈ ਜੀ, ਬਠਿੰਡੇ ਜ਼ਿਲ੍ਹੇ ਦਾ ਡੱਬਵਾਲੀ ਰੋਡ ਤੇ ਪਹਿਲੀ ਪਿੰਡ ਹੈ। ਔਰ ਸਾਡੇ ਇੱਥੇ ਸਾਰੀ ਜਿਹੜਾ ਆਪਾਂ ਨੂੰ ਪਤਾ ਨੈਸ਼ਨਲ ਹਾਈਵੇ ਬਣ ਰਹੀ ਹੈ ਜਿਹੜੀ ਸਿਕਸ ਲੇਨ, ਤੇ ਇੱਥੇ ਅਹ, ਕੀ ਹੋਇਆ ਕਿ ਸਾਡੇ ਇੱਥੇ ਪਿੰਡ ਦੇ ਬਿਲਕੁਲ ਅਹ, ਉੱਪਰ ਜਿਹੜਾ ਓਵਰਬ੍ਰਿਜ ਬਣ ਰਿਹਾ ਤੇ ਪਿੰਡ ਤੋਂ ਤਿੰਨ ਸੜਕਾਂ ਨਿਕਲਦੀਆਂ ਜੀ ਸਾਡੇ। ਇੱਕ ਜਿਹੜੀ ਮੇਨ ਆਉਂਦੀ ਹੈ ਮਾਨਸਾ ਰੋਡ ਤੋਂ, ਤਲਵੰਡੀ ਸਾਬੋ ਰੋਡ ਤੋਂ ਜਿਹੜੀ ਜੱਸੀ ਵੇਦੀ ਆਉਂਦੀ, ਉਹ ਵੱਡੀ ਸੜਕ ਹੈ। ਔਰ ਜਦੋਂ ਅਹ, ਸਮੱਸਿਆ ਸਾਡੀ ਇਹ ਹੈ, ਜਿਹੜਾ ਇੱਥੇ ਅਸੀਂ ਇਕੱਠੇ ਹੋਏ ਹਾਂ, ਕਿ ਸਾਡੇ ਜਿਹੜਾ ਰਸਤਾ ਦਿੱਤਾ ਗਿਆ ਪਿੰਡ ਤੋਂ ਬਿਲਕੁਲ ਅੱਗੇ ਡੱਬਵਾਲੀ ਰੋਡ ਨੂੰ ਜਾ ਕੇ ਅੱਗੇ ਜਾ ਕੇ ਰਸਤਾ ਛੱਡਿਆ ਗਿਆ ਜੀ ਇਹਨਾਂ ਵੱਲੋਂ, ਐਨ ਐਚ ਆਈ ਵਾਲਾ ਵੱਲੋਂ, ਜਦ ਕਿ ਜਿਹੜਾ ਸਾਡਾ ਮੇਨ ਟ੍ਰੈਫਿਕ ਹੈ ਸਾਰਾ ਉਹ ਜਿਹੜੀ ਸਭ ਤੋਂ ਪਹਿਲਾਂ ਜਿਹੜੀ ਵੱਡੀ ਮਾਨਸਾ ਰੋਡ ਤੋਂ ਜਿਹੜੀ ਲਿੰਕ ਰੋਡ ਆਉਂਦੀ ਹੈ ਜੱਸੀ ਪੋ ਵਾਲੀ ਵੇਦੀ ਹੋ ਕੇ ਉੱਥੋਂ ਦੀ ਆਉਂਦਾ ਹੈ। ਔਰ ਉਹਦੇ 'ਚ ਸਮੱਸਿਆ ਇੱਕ ਹੋਰ ਹੈ ਕਿ ਜਿਹੜਾ ਮਾਨਸਾ ਰੋਡ ਦਾ ਅੰਡਰ ਬ੍ਰਿਜ ਹੈ, ਉਹ ਮੀਂਹਾਂ ਵੇਲੇ ਆਪਾਂ ਨੂੰ ਸਭ ਨੂੰ ਪਤਾ ਕਿ ਉਹ ਬੰਦ ਹੋ ਜਾਂਦਾ ਉਹ, ਤੇ ਸਾਰਾ ਟ੍ਰੈਫਿਕ ਹੈ ਜਿਹੜਾ ਮਾਨਸਾ ਰੋਡ ਦਾ, ਤਲਵੰਡੀ ਸਾਬੋ ਰੋਡ ਦਾ, ਉਹ ਸਾਰਾ ਇੱਧਰ ਦੀ ਡਾਈਵਰਟ ਹੋ ਜਾਂਦਾ ਹੈ ਤੇ ਉਹ ਸਾਡੇ ਪਿੰਡ ਦੇ ਵਿੱਚ ਅੱਗੇ ਵੀ ਜਾਮ ਲੱਗਦੇ ਰਹਿੰਦੇ ਆ। ਪਰ ਹੁਣ ਜਦੋਂ ਆਹ ਪੁਲ ਬਣ ਗਿਆ ਤਾਂ ਸਾਰਾ ਇਹਨਾਂ ਨੇ ਬਲੌਕ ਕਰਤਾ ਜੀ, ਉਹਦੇ ਕਰਕੇ ਸਾਨੂੰ ਪਤਾ ਹੈ ਕਿ ਬਹੁਤ ਵੱਡੀ ਦਿੱਕਤ ਆਊਗੀ। ਦੂਜੀ ਜਿਹੜੀ ਸਮੱਸਿਆ ਹੈ ਉਹ ਹੈਗਾ ਸਾਡਾ ਜਿਹੜਾ ਸਕੂਲ ਹੈ, ਇੱਥੇ ਪਲੱਸ ਟੂ ਦਾ ਸਕੂਲ ਹੈ ਔਰ ਇੱਥੇ ਜੋਧਪੁਰ ਰਮਾਣੇ ਦੀ ਨਹੀਂ, ਗੁਰੂਸਰ ਸੈਣੇ ਵਾਲੇ ਦੇ ਔਰ ਬਠਿੰਡੇ ਤੱਕ ਦੇ ਬੱਚੇ ਪੜ੍ਹਦੇ ਆ, ਵਿਦਿਆਰਥੀ ਇੱਥੇ ਆਉਂਦੇ ਆ, ਬਹੁਤ ਜ਼ਿਆਦਾ ਵਿਦਿਆਰਥੀ ਹੈ।
ਔਰ ਬੱਚਿਆਂ ਨੂੰ ਜਿਹੜਾ ਹੈਗਾ ਉਹ ਬਿਲਕੁਲ ਪਿੰਡ ਸਾਰਾ ਪਾਰ ਕਰਕੇ ਉੱਪਰ ਦੀ ਆਉਣਾ ਪਿਆ ਕਰੂਗਾ। ਔਰ ਇੱਕ ਵੱਡੀ ਜਿਹੜੀ ਹੈਰਾਨੀ ਦੀ ਗੱਲ ਇਹ ਹੈ ਕਿ ਐਨ ਐਚ I ਨੇ ਜਿਹੜਾ ਰਸਤਾ ਛੱਡਿਆ, ਟਰੈਕ ਵਾਸਤੇ ਵੀ ਉਹੀ ਰਸਤਾ ਹੈ ਤੇ ਲੋਕਾਂ ਦੇ ਆਉਣ ਜਾਣ ਵਾਸਤੇ ਵੀ ਉਹੀ ਰਸਤਾ। ਖਾਸ ਕਰ ਬੱਚਿਆਂ ਨੂੰ ਬਹੁਤ ਵੱਡੀ ਦਿੱਕਤ ਆਊਗੀ। ਔਰ ਤੀਜੇ ਨੰਬਰ ਤੇ ਜਿਹੜੇ ਪਿੰਡ ਦੀਆਂ ਸਵਾਰੀਆਂ ਜਿਨ੍ਹਾਂ ਨੇ ਬੱਸ ਤੇ ਚੜ੍ਹ ਕੇ ਅੱਗੇ ਜਾਣਾ ਹੈ, ਉਹ ਵੀ ਇਹ ਪੂਰਾ ਘੁੰਮ ਕੇ ਉੱਪਰ ਦੀ ਫਿਰ ਇੱਧਰ ਆ ਕੇ ਇੱਥੋਂ ਦੀ ਬੱਸ ਚੜ੍ਹਿਆ ਕਰਨਗੇ। ਔਰ ਇਹਦੇ ਰਿਗਾਰਡਿੰਗ ਅਸੀਂ ਪਹਿਲਾਂ ਰਿਗਾਰਡਿੰਗ ਇਹਦੇ ਅਸੀਂ ਘੱਟੋ ਘੱਟ ਦੋ ਢਾਈ ਮਹੀਨੇ ਤੋਂ ਅਸੀਂ ਮਿਲ ਰਹੇ ਹਾਂ ਐਨ ਐਚ I ਦੇ ਜਿਹੜੇ ਅਧਿਕਾਰੀ ਉਹਨਾਂ ਨੂੰ। ਅਸੀਂ ਬੱਲੂਆਣਾ ਜਿਹੜਾ ਨਾ ਦਫ਼ਤਰ ਉੱਥੇ ਵੀ ਮਿਲੇ ਆ। ਉਸ ਤੋਂ ਬਾਅਦ ਡੀਸੀ ਸਾਹਿਬ ਦੇ ਥਰੂ ਤਿੰਨ ਵਾਰੀ ਸਾਡੀ ਮੀਟਿੰਗ ਹੋ ਚੁੱਕੀ ਹੈ। ਤਿੰਨ ਚਾਰ ਵਾਰ ਅਸੀਂ ਡੀਸੀ, ਮਾਨਯੋਗ ਡੀਸੀ ਸਾਹਿਬ ਨੂੰ ਮਿਲੇ ਆ, ਮੰਗ ਪੱਤਰ ਦਿੱਤਾ ਲਿਖਤੀ ਰੂਪ ਦੇ ਵਿੱਚ ਕਿ ਸਾਡੀ ਭਾਈ ਆਹ ਜਿਹੜੀ ਸਮੱਸਿਆ ਹੈਗਾ ਇਹਦਾ ਹੱਲ ਕੀਤਾ ਜਾਵੇ। ਪਰ ਹੁਣ ਲਾਸਟ ਦੇ ਵਿੱਚ ਜਦੋਂ ਬਿਲਕੁਲ ਇਹਨਾਂ ਨੇ ਕੋਈ ਗੱਲ ਨਹੀਂ ਸੁਣੀ ਸਾਡੀ, ਕੋਈ ਇਹਨਾਂ ਨੇ ਹੱਲ ਨਹੀਂ ਕੀਤਾ, ਕੋਈ ਸਾਡੇ ਨਾਲ ਗੱਲਬਾਤ ਵੀ ਨਹੀਂ ਕਰੀ, ਉਸ ਤੋਂ ਬਾਅਦ ਫਿਰ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ ਤੇ ਸਾਰੇ ਨਗਰ ਨਿਵਾਸੀਆਂ ਨੇ ਰਲ ਕੇ ਅਸੀਂ ਅੱਜ ਆਪਣਾ ਜਿਹੜਾ ਇੱਥੇ ਸੰਘਰਸ਼ ਸ਼ੁਰੂ ਜਿਹੜਾ ਕੀਤਾ ਹੈਗਾ।
ਕਿੰਨਾ ਚਿਰ ਚੱਲੂਗਾ ਜੀ ਆਪਾਂ ਸੰਘਰਸ਼?
ਇਹ ਜਦੋਂ ਤੱਕ ਇਹ ਸਾਡੀ ਮੰਗ ਨਹੀਂ ਮੰਨੀ ਜਾਂਦੀ, ਔਰ ਜਾਇਜ਼ ਮੰਗ ਹੈ, ਕੋਈ ਨਜਾਇਜ਼ ਨਹੀਂ ਹੈਗੀ, ਉਨੀ ਦੇਰ ਸਾਡਾ ਸੰਘਰਸ਼ ਜਾਰੀ ਰਹੂਗਾ।
ਪਹਿਲਾਂ ਨਹੀਂ ਪਤਾ ਸੀ ਇਹ ਚੀਜ਼ ਦਾ ਵੀ ਜਦੋਂ ਇਹ ਤੁਹਾਨੂੰ ਪਤਾ ਗਿਆ ਨਕਸ਼ੇ ਦਿਖਾਏ ਗਏ ਸੀ ਪਹਿਲਾਂ, ਇਹ ਨਕਸ਼ੇ ਵੀ ਬਣੇ ਪਹਿਲਾਂ।
ਪਹਿਲਾਂ ਜੀ ਅਸੀਂ ਪਹਿਲਾਂ ਸਾਨੂੰ ਕੋਈ ਨਕਸ਼ਾ ਨਹੀਂ ਦਿਖਾਇਆ ਜੀ। ਅਸੀਂ ਸਭ ਪਿੰਡ ਵਾਲੇ, ਅਸੀਂ ਸਰਪੰਚ ਸਾਹਿਬ ਦੀ ਅਗਵਾਈ 'ਚ ਅਸੀਂ ਦੋ ਤਿੰਨ ਵਾਰ ਇਹਨਾਂ ਨੂੰ ਐਨ ਐਚ I ਵਾਲਿਆਂ ਨੂੰ ਮਿਲੇ, ਬੱਲੂਆਣੇ ਵੀ ਅਸੀਂ ਗਏ, ਇਹਨਾਂ ਦਾ ਉੱਥੇ ਦਫ਼ਤਰ ਹੈ, ਪਰ ਇਹਨਾਂ ਨੇ ਨਾ ਤਾਂ ਸਾਨੂੰ ਕੋਈ ਨਕਸ਼ਾ ਬਣਾਇਆ ਦਿਖਾਇਆ ਨਾ। ਉਦੋਂ ਇਹਨਾਂ ਨੇ ਇਹ ਕਿਹਾ ਕਿ ਹਾਂਜੀ ਹਾਂਜੀ ਤੁਹਾਡੇ ਵਧੀਆ ਬਣੂਗਾ, ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ।
ਤਹਿਸੀਲਦਾਰ ਨੇ ਇਹ ਗੱਲ ਕਹੀ ਹੈ ਵੀ ਇਸ ਤੋਂ ਪਹਿਲਾਂ ਪਿੰਡ ਵਾਲਿਆਂ ਨੂੰ ਸਾਡੇ ਵੱਲੋਂ ਵੀ ਆਪਣੇ ਨਕਸ਼ੇ ਦਿਖਾਏ ਗਏ ਸੀ।
ਨਹੀਂ ਜੀ, ਕੋਈ ਕਿਸੇ ਨੂੰ ਸਾਬਤ ਕਰ ਦੇਣ ਜੀ, ਪੰਚਾਇਤ ਨਾਲ ਕੋਈ ਮੀਟਿੰਗ ਕਰੀ ਹੋਈ ਇਹਨਾਂ ਨੇ ਨਕਸ਼ਾ ਦਿਖਾਇਆ, ਸਾਬਤ ਕਰ ਦੇਣਾ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਇਕਬਾਲ ਸਿੰਘ ਜੀ।
ਕਿਹੜਾ ਪਿੰਡ ਹੈ?
ਜੋਧਪੁਰ ਰੂਮਾਣਾ ਜੀ।
ਅਹ ਤੁਸੀਂ ਕਿਸ ਸਰਪੰਚ ਹੋ?
ਹਾਂਜੀ, ਮੇਰੇ ਲੇਡੀ ਸਮੇਂ ਮੇਰੀ ਵੀ ਸਰਪੰਚ ਹੈ ਜੀ।
ਅਹ ਕੀ ਕਾਰਨ ਹੋਇਆ ਜਿਹੜਾ ਤੁਸੀਂ ਧਰਨਾ ਦਿੱਤਾ ਗਿਆ?
ਇੱਕ ਧਰਨਾ ਜੀ ਸਾਡੀ ਬਹੁਤ ਵੱਡੀ ਸਮੱਸਿਆ ਜੀ ਇਹ ਪਿੰਡ ਵਾਸਤੇ, ਤੇ ਸਾਡੇ ਤਾਂ ਸਾਰਾ ਬਲੋਕ ਹੀ ਹੋ ਗਿਆ ਸਮਝ ਲਓ ਪਿੰਡ ਜੀ ਇਸ ਨਾਲ। ਤੇ ਸਾਡੇ ਬੱਚੇ ਜਿਹੜੇ ਸਕੂਲ ਵੀ ਇੱਧਰ ਆਰ ਪਾਰ ਹੈ, ਉਹਨਾਂ ਨੇ ਵੀ ਟੱਪਣਾ ਜੀ, ਟ੍ਰੈਫਿਕ ਨੇ ਵੀ ਟੱਪਣਾ ਹੈ। ਜੱਸੀ ਤਿੱਕਰ ਸਾਡੇ ਤੇਲ ਵਾਲੇ ਟੈਂਕਰ ਆ ਜਿਹੜਾ ਡਿਪੂ ਬਣਿਆ ਜੀ, ਉਹ ਵੀ ਇੱਥੋਂ ਦੀ ਟੱਪਦੇ ਜੀ।
ਇਹ ਸਮੱਸਿਆ ਕਾਹਦੀ ਆ ਰਹੀ ਹੈ? ਕੀ ਬਣ ਰਿਹਾ ਹੈਗਾ? ਕਿ ਕਿਹੜੀ ਰੋਡ ਤੇ ਬਣ ਰਿਹਾ ਹੈ?
ਨਾਂਗੇ ਦੀ ਜੀ, ਇਹ ਡੱਬ ਵਾਲੀ ਰੋਡ ਤੇ ਜਿਹੜਾ ਓਵਰ ਬ੍ਰਿਜ ਬਣ ਰਿਹਾ ਜੀ, ਇਸ ਦੀ ਸਮੱਸਿਆ ਆ ਰਹੀ ਹੈ ਸਾਨੂੰ।
ਕੀ ਕਹਿੰਦੇ ਹੈਗੇ ਜੀ? ਤੁਹਾਡੀ ਮੰਗ ਕੀ ਹੈ?
ਇਹ ਜੀ ਅਸੀਂ ਤਿੰਨ ਵਾਰੀ ਦੇ ਚੁੱਕੇ ਹਾਂ ਮੰਗ ਪੱਤਰ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅੱਜ ਅਸੀਂ ਆਪਦਾ ਦੁਖੀ ਹੋ ਕੇ ਸਾਰੇ ਪਿੰਡ ਨੇ ਇੱਥੇ ਆ ਕੇ ਧਰਨਾ ਲਾਇਆ।
ਮੰਗ ਕੀ ਹੈਗੀ ਤੁਹਾਡੀ? ਕਿਸ ਤਰ੍ਹਾਂ ਦਾ ਕਿ- ਕਿਸ ਤਰ੍ਹਾਂ ਦਾ ਰਸਤਾ ਕਿੱਥੋਂ ਆਉਂਦੀ ਜੀ?
ਮੰਗ ਸਾਡਾ ਵੀ ਸਾਨੂੰ ਰਸਤਾ ਦਿੱਤਾ ਜਾਵੇ ਜੀ, ਇੱਥੋਂ ਹੀ ਤਿੰਨਾਂ ਰੋਡਾਂ ਦੇ ਉੱਤੋਂ ਦੀ ਦਿੱਤਾ ਜਾਵੇ ਜੀ ਬੱਚਿਆਂ ਵਾਸਤੇ।
ਤਿੰਨ ਰਸਤੇ
ਹਾਂਜੀ, ਉਹ ਜੱਸੀ ਵਾਲੀ ਰੋਡ ਹੈ ਜੀ, ਇੱਕ ਇਹ ਆ ਗਈ, ਇੱਕ ਸਕੂਲ ਵਾਸਤੇ ਜੀ।
ਤੇ ਪਹਿਲਾਂ ਪ੍ਰਸ਼ਾਸਨ ਨੇ ਜਾਂ ਐਨ ਐਚ I ਵਾਲਿਆਂ ਨੇ ਕੋਈ ਤੁਹਾਨੂੰ ਨਹੀਂ ਪਹਿਲਾਂ ਦੱਸਿਆ?
ਹਾਂਜੀ, ਨਹੀਂ ਜੀ, ਸਾਨੂੰ ਕੁਝ ਨਹੀਂ ਦੱਸਿਆ ਜੀ। ਸਾਨੂੰ ਤਾਂ ਕਹਿੰਦੇ ਰਹੇ ਵੀ ਇਹ ਆਪਣਾ ਪਿੱਲਰਾਂ ਤੇ ਬ- ਬਣੂਗਾ ਜੀ ਪੁਲ। ਇਹ ਜਦੋਂ ਨਾ ਖੜੇ ਕਰਨ ਲੱਗੇ ਸੀ ਤਾਂ ਉਦੋਂ ਪਤਾ ਲੱਗਿਆ ਜੀ ਸਾਨੂੰ ਇਸ ਚੀਜ਼
ਹੁਣ ਇਹ ਕਿਸ ਤਰ੍ਹਾਂ ਦਾ ਬਣ ਰਿਹਾ ਹੈਗਾ?
ਦਾ। ਆਹ ਬਣ ਰਿਹਾ ਜੀ ਆਪਣਾ, ਹਾਂ, ਬੰਦ ਪੁਲ ਬਣ ਰਿਹਾ ਜੀ।
ਜ਼ਮੀਨ ਤੋਂ ਜਾਂ
ਹਾਂਜੀ,
ਹੁਣ ਕਦੋਂ ਤੱਕ ਇਹ ਤੁਹਾਡਾ ਇਸ ਤਰ੍ਹਾਂ ਦਾ ਪ੍ਰਦਰਸ਼ਨ ਚੱਲੂ?
ਸਾਡਾ ਜਿੰਨਾ ਚਿਰ ਕੋਈ ਹੱਲ ਨਹੀਂ ਮਸਲਾ ਰਸਤਾ ਨਹੀਂ ਦਿੰਦੇ ਜੀ, ਉਹਨਾਂ ਚਿਰ ਅਸੀਂ ਇੱਥੇ ਸੰਘਰਸ਼ ਜਾਰੀ ਰੱਖਣਾ ਜੀ।
ਪੁਲ ਬਣ ਦਿਓਗੇ ਕਿ ਨਹੀਂ ਬਣ ਦਿਓਗੇ?
ਨਹੀਂ ਬਣਨ ਦਿੰਦੇ ਜੀ ਉਹਨਾਂ ਚਿਰ।
ਕੰਮ ਚੱਲਣ ਦਿਓਗੇ ਪੁਲ ਦਾ?
ਨਹੀਂ ਜੀ ਚੱਲਣ ਦਿੰਦੇ ਜੀ।